ਇੱਕ ਮਠਿਆਈ ਦਾ ਬੜਾ ਰੌਲਾ ਪਿਆ ਹੋਇਆ, ਸੱਤਰ ਹਜ਼ਾਰ ਦੀ ਮਠਿਆਈ ਦਾ ਰੌਲਾ ਪਿਆ ਹੋਇਆ। ਕਹਿੰਦੇ ਕਿ ਐਸ ਐਚ ਓ ਦਾ ਗੰਨਮੈਨ ਮਠਿਆਈ ਲੈ ਗਿਆ, ਪੈਸੇ ਦੇ ਨਹੀਂ ਰਿਹਾ। ਉਹ ਉੱਦਣ ਬੂਟਿਆਂ ਵਾਲੇ ਰੌਲੇ ਵਾਲਾ ਕੰਮ ਹੀ ਹੋਇਆ ਪਿਆ ਵੀ। ਇਹ 'ਚ ਵੀ ਥੋੜ੍ਹਾ ਦੱਸ ਦਿਓ, ਇਹ ਵੀ ਸੱਚੀ ਖਬਰ ਹੈ ਜਾਂ ਕਿਵੇਂ, ਕੀ ਰੌਲਾ ਇਹ?
ਨਹੀਂ ਨਹੀਂ, ਖਬਰ ਜੇ ਆਪਾਂ ਕਰ ਰਹੇ ਹਾਂ ਤਾਂ ਖਬਰ ਤਾਂ ਹੋਏਗੀ ਤਦ ਹੀ ਕਰ ਰਹੇ ਹਾਂ ਨਾ ਜੀ।
ਆਹੋ, ਕਈ ਵਾਰੀ ਨਾ ਨਿਕਲ ਪੱਖ ਹੋਰ ਆਉਂਦਾ ਹੁੰਦਾ ਵਿੱਚੋਂ।
ਨਹੀਂ, ਉਹ ਦੁਕਾਨਦਾਰ ਹੀ ਵਿਚਾਰਾ ਸ਼ਿਕਾਇਤ ਕਰਨ ਚਲਾ ਗਿਆ ਕਿ ਇਹਨੂੰ ਰੋਕੋ ਭਾਜੀ।
ਹੂੰ।
ਇੰਨੀ ਤੁਸੀਂ ਸੱਤਰ ਹਜ਼ਾਰ, ਇੱਕੋ ਹੀ ਇੱਕੋ ਸ਼ਖਸ ਜੇ ਸੱਤਰ ਹਜ਼ਾਰ ਦੀ ਮਠਿਆਈ ਖਾ ਗਿਆ, ਇਹਦਾ ਮਤਲਬ ਉਹਨੂੰ ਤੇ ਸ਼ੂਗਰ ਛੱਡੋ, ਮੈਨੂੰ ਲੱਗਦਾ ਬਵਾਸੀਰ ਹੋ ਜਾਣੀ ਮਠਿਆਈ ਖਾ ਖਾ ਕੇ।
ਹੂੰ ਹੂੰ।
ਯਾਰ ਹੱਦ ਹੋ ਗਈ ਆ ਕਮਲਿਆ।
ਜੀ।
ਜੇ ਮੁਫਤ ਖੋਰੀ ਦਾ ਮਾਲ ਮਿਲ ਗਿਆ, ਢਿੱਡ ਤੇ ਤੇਰਾ ਆਪਣਾ ਆ, ਸਿਹਤ ਤੇ ਤੇਰੀ ਆਪਣੀ ਆ, ਤੂੰ ਤੇ ਬੱਚਿਆਂ ਨੂੰ ਵੀ ਜਾ ਕੇ ਮੈਨੂੰ ਲੱਗਦਾ ਸ਼ੂਗਰ ਕਰ ਦੇਣੀ ਆ, ਕਈ ਪੀੜ੍ਹੀਆਂ ਨੂੰ ਸ਼ੂਗਰ ਕਰ ਦੇਣੀ।
ਹੂੰ। ਬਿਲਕੁਲ। ਹੂੰ, ਕਰ ਦੇਣੀ ਹੈ।
ਤੇਰੇ ਖੂਨ 'ਚ ਇੰਨਾ ਮਿੱਠਾ ਚਲੇ ਜਾਣਾ, ਤੂੰ ਕਈ ਪੀੜ੍ਹੀਆਂ ਨੂੰ ਲੈ ਬੈਠੇਗਾ।
ਬਿਲਕੁਲ।
ਸਰ ਇਹ ਚੱਲਦਾ ਹੈ। ਇਹ ਇਹ ਵੀ ਫਿਰੋਜ਼ਪੁਰ ਜ਼ਿਲ੍ਹੇ ਦੀ ਹੈ ਜੀ।
ਜੀ।
ਉੱਥੇ ਉਹ ਦੁਖੀ ਹੈ ਦੁਕਾਨਦਾਰ, ਉਹ ਗਿਆ, ਉਹ ਕਹਿੰਦਾ ਜੀ ਇਹਨੂੰ ਰੋਕੋ ਕਿਸੇ ਹਿਸਾਬ ਨਾਲ, ਤੇ ਆਉਂਦਾ ਤੇ ਮਠਿਆਈ ਲੈ ਜਾਂਦਾ, ਆਉਂਦਾ ਤੇ ਮਠਿਆਈ ਲੈ ਜਾਂਦਾ।
ਹੂੰ ਹੂੰ ਹੂੰ।
ਤਾਂ ਪਰ ਇਹ ਬਹੁਤ ਗਲਤ ਗੱਲ ਹੈ ਜੀ।
ਹੂੰ।
ਆਹ ਖਬਰ ਵੀ ਲੱਗੀ, ਆਪਾਂ ਕੱਢ ਲੈਂਦੇ ਹਾਂ ਜੀ।
ਜੀ।
ਇਹਦੇ 'ਚ ਕਹਿੰਦਾ ਹਲਵਾਈ ਦੀ ਸ਼ਾਪ ਤੇ ਛੇ ਮਹੀਨੇ 'ਚ ਅਫਸਰਾਂ ਦੇ ਨਾਮ ਤੇ ਕਈ ਕਿਲੋ ਮਠਿਆਈ ਖਾ ਗਿਆ ਗੰਨਮੈਨ।
ਹੂੰ।
ਠੀਕ ਹੈ ਜੀ, ਕਸਬਾ ਜੀਰਾ ਦੀ ਗੱਲ ਹੈ, ਜੀਰੇ ਦੀ।
ਜੀ।
ਹੁਣ ਇਹ ਜੀਰੇ 'ਚ, ਇਹ ਜੀਰਾ, ਇਹ ਕਸਬਾ ਜੀਰਾ ਤੇ ਇਹ ਕਿਹੜਾ ਹੀਰਾ ਹੈ?
ਹੀਰਾ ਹੈ, ਬਿਲਕੁਲ।
ਕਮਾਲ ਦੀ ਗੱਲ। ਡੀਐਸਪੀ ਬੋਲੇ, ਉਹਨੇ ਆਖਿਆ ਜਾਂਚ ਕਰਵਾਉਣਾ ਤੇ ਇਹਦੇ ਤੇ ਕਾਰਵਾਈ ਕਰਾਂਗੇ ਅਸੀਂ।
ਹੂੰ ਹੂੰ।
ਸਿਰਫ ਸੌ ਰੁਪਈਆ ਕਹਿੰਦੇ ਇੱਕ ਗੂਗਲ ਪੇ ਕੀਤਾ, ਉਹ ਸ਼ਗਨ ਪਾਇਆ ਹੋਣਾ ਦੇਖੋ ਕਿਤੇ। ਮਤਲਬ ਕਿ ਕਮਾਲ ਹੋ ਗਈ ਯਾਰ, ਇੰਨੀ ਮਠਿਆਈ, ਇੰਨੀ ਮਠਿਆਈ ਖਾ ਕੇ ਬਚਿਆ ਕਿਸ ਤਰ੍ਹਾਂ ਫਿਰਦਾ ਹੈ? ਮੈਨੂੰ ਤੇ ਹੈਰਾਨਗੀ ਇਸ ਗੱਲ।
ਮੈਨੂੰ ਜੇ ਕਈ ਵਾਰੀ ਗੱਲਾਂ ਆਉਂਦੀਆਂ ਖੈਰ ਕਿ ਭਾਈ ਇੱਦਾਂ ਕਰਦੇ ਆ ਪੁਲਿਸ ਵਾਲੇ, ਕਰਦੇ ਆ ਕਿਤੇ ਨਾ ਕਿਤੇ, ਪਰ ਚਲੋ ਸਾਰੇ ਨਹੀਂ ਹੁੰਦੇ ਹੈ ਨਾ, ਬਹੁਤ ਵਧੀਆ ਬੰਦੇ ਵੀ ਡਿਪਾਰਟਮੈਂਟ ਦੇ ਵਿੱਚ ਹਰੇਕ ਦੇ ਹੁੰਦੇ ਆ। ਪਰ ਜੇ ਕੋਈ ਇੱਦਾਂ ਕਰਦਾ ਤੁਹਾਡੇ ਆਪਦੇ ਅਹੁਦੇ ਦਾ ਦੁਰਵਰਤੋਂ ਕਰਦਾ ਇੱਕ ਤਰ੍ਹਾਂ ਨਾਲ, ਤਾਂ ਬੜੀ ਅਫਸੋਸ ਵਾਲੀ ਗੱਲ ਵੀ ਹੈ। ਜਿਹੜਾ ਕੋਈ ਮਠਿਆਈ ਵੇਚ ਰਿਹਾ, ਕੋਈ ਬਹੁਤ ਵੱਡਾ ਸ਼ਹਿਨਸ਼ਾਹ ਤਾਂ ਹੁੰਦਾ ਨਹੀਂ, ਉਹ ਵੀ ਤਾਂ ਰੋਜ਼ ਰੋਜ਼ਮੱਰਾ ਵਾਲਾ ਬੰਦਾ ਹੁੰਦਾ, ਮਿਹਨਤ ਕਰਨ ਵਾਲਾ। ਅਤੇ ਪਤਾ ਨਹੀਂ ਲੋਕ ਕਿਵੇਂ ਧੱਕਾ ਕਰਦੇ ਨੇ।
ਨਹੀਂ ਸਰ, ਮੇਰੀ ਗੱਲ ਸੁਣੋ, ਮੰਨ ਲਓ ਮੈਂ ਥੋੜ੍ਹਾ ਜਿਹਾ ਨਾ ਅਸਹਿਮਤ ਹੋ ਜਾਂਦਾ। ਚਲੋ ਮੰਨ ਲਓ ਕੋਈ ਬੰਦਾ ਕਰੋੜਪਤੀ ਵੀ ਬਣਿਆ ਆ, ਉਹ ਆਪਦੇ ਦਮ ਤੇ ਬਣਿਆ ਨਾ, ਤੇ ਕਰੋੜਪਤੀ ਨੂੰ ਇਹ ਥੋੜ੍ਹੀ ਕਹਿ ਦਈਏ ਕਿ ਕੋਈ ਲੁੱਟੀ ਜਾਵੇ, ਕੋਈ ਕੋਈ ਗੱਲ ਨਹੀਂ ਲੁੱਟ ਲਿਆ ਤਾਂ ਕਰੋੜਪਤੀ ਹੈ।
ਹੂੰ। ਜੀ। ਬਿਲਕੁਲ। ਹੂੰ।
ਅਰਾਜਕਤਾ ਫੈਲ ਜਾਏਗੀ ਨਾ ਸਰ।
ਬਿਲਕੁਲ ਜੀ।
ਤਾਂ ਬਿਲਕੁਲ ਉਹੀ ਚੀਜ਼ ਹੈ ਕਿ ਕੀ ਪਤਾ ਕੱਲ੍ਹ ਨੂੰ ਇਸ ਹਲਵਾਈ ਨੇ ਵੀ ਕਰੋੜਪਤੀ ਬਣਨਾ ਹੋਵੇ, ਤੇ ਜੇ ਇਹੋ ਜਿਹੇ ਚਾਰ ਪੰਜ ਗੰਨਮੈਨ ਗੇੜੇ ਤੇ ਗੇੜਾ ਰੱਖੀ ਰੱਖੇ ਤੇ ਇਹ ਤਾਂ ਬਣ ਗਿਆ ਵਿਚਾਰਾ।
ਹੂੰ।
ਸਰ ਲਵਲੀ ਵਾਲੇ ਵੀ ਤੇ ਹਲਵਾਈ ਸੀਗੇ, ਤੇ ਕਿਉਂ ਨਾ ਇਹਦੇ ਚੋਂ ਵੀ ਆਪਾਂ ਉਹ ਭਵਿੱਖ ਦੇਖੀਏ।
ਬਿਲਕੁਲ। ਹੂੰ।
ਜੇ ਪਕੌੜੇ ਤਲਣ ਵਾਲਾ ਰੁਜ਼ਗਾਰ ਹੈ ਤਾਂ ਇਹ ਵੀ ਤਾਂ ਰੁਜ਼ਗਾਰ ਹੈ ਨਾ ਸਰ, ਪ੍ਰਧਾਨ ਮੰਤਰੀ ਦੇ ਮੁਤਾਬਕ, ਤੇ ਇਹਦੇ 'ਚ ਵੀ ਸਾਨੂੰ ਸਕੋਪ ਦੇਖਣਾ ਚਾਹੀਦਾ।
ਜੀ। ਰੁਜ਼ਗਾਰ ਹੈ। ਹੂੰ।
ਪਰ ਜੇ ਇਹੋ ਜਿਹੇ ਪੰਜ ਸੱਤ ਸੁਲੱਖਣ ਆ ਜਾਣ, ਇਹ ਤੇ ਹੋਇਆ ਪਿਆ ਕੰਮ।
ਹੂੰ, ਇਹ ਤੇ ਕਰਦਿਆਂ ਵੀ ਕਰਨ ਦਿੰਦੇ।
ਤਾਂ ਇਹ ਸਾਰੇ ਮੁਫਤਖੋਰੀ ਹੈ ਨਾ ਜਿਹੜੀ।
ਬਿਲਕੁਲ।
ਵੀ ਬਹੁਤ ਜ਼ਿਆਦਾ ਗੰਦੀ ਆਦਤ ਆ, ਭੈੜੀ ਆਦਤ ਆ।
ਹੂੰ।
ਗੱਲ ਇਹ ਆ ਕਿ ਤਨਖਾਹ ਵੀ ਹੁਣ ਤੇ ਸੁੱਖ ਨਾਲ ਠੀਕ ਹੈ,
ਜੀ।
ਤੇ ਬਈ ਕੁਝ ਵੀ ਆਖੋ ਜ਼ਿਆਦਾਤਰ ਮਾਲ ਪਾਣੀ ਵੀ ਉੱਤੋਂ ਆਪਣੇ ਆਪ ਹੀ ਆ ਜਾਂਦਾ।
ਹੂੰ।
ਉਹ ਸਾਡੇ ਦੋਸਤ ਹੈ ਬਲਰਾਜ ਸਿੱਧੂ, ਉਹ ਪਿੱਛੇ ਜੇ ਉਹਨਾਂ ਦਾ ਪੋਡਕਾਸਟ ਕੀਤਾ ਕਿਸੇ ਨੇ ਤੇ ਉਹ ਦੱਸ ਰਹੇ ਸੀ ਉਹ ਰਿਸ਼ਵਤ ਨਹੀਂ ਹੁੰਦੀ, ਕਹਿੰਦੇ ਜੀ ਇਹ ਫੀਸ ਸਾਡੇ ਮਹਿਕਮੇ 'ਚ ਫੀਸ ਹੁੰਦੀ ਆ, ਉਹ ਫੀਸ ਤੁਹਾਨੂੰ ਆਪਣੇ ਆਪ ਮਿਲ ਜਾਂਦੀ ਆ, ਤੇ ਉੱਤੋਂ ਜਾ ਕੇ ਰੇਹੜੀ ਤੋਂ ਕੱਦੂ ਚੁੱਕ ਲੈ, ਕਰੇਲੇ ਚੁੱਕ ਲੈ, ਲਓ।
<laughs> ਫੀਸ ਹੁੰਦੀ ਹੈ, ਬਿਲਕੁਲ। ਜੀ। ਹੂੰ। ਆਂਡੇ ਚੁੱਕ ਲਏ ਕਿਤੋਂ ਹੈ, ਬਿਲਕੁਲ।
ਅਰੇ ਸਰ ਇਹਨਾਂ ਨੇ ਇੱਕ ਵਾਰੀ, ਮੈਂ ਹੁਣ ਕੀ ਗੱਲ ਕਰਾਂ, ਉਹ ਆ ਜਿਹੜੀਆਂ ਸੇਵੀਆਂ ਜਿਹੀਆਂ ਦਿੰਦੇ ਨੇ ਆ, ਕੀ ਇਹਨਾਂ ਨੂੰ ਬੋਲਦੇ, ਨੂਡਲਸ, ਉਹਨਾਂ ਪਿੱਛੇ ਸਿਰ ਪਾੜਤਾ ਇੱਕ ਨੇਪਾਲੀ ਦਾ, ਦੋ ਪੁਲਿਸ ਵਾਲਿਆਂ ਨੇ।
ਹੂੰ।
ਮੁੜ ਕੇ ਉਹ ਪਤਾ ਨਹੀਂ ਉਹਨੂੰ ਕਿੰਨੇ ਦੇਖੇ ਨੇ ਇੱਧਰ ਮਾਝੇ ਵੱਲ। ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਸਰ ਗਲਤ ਨੇ।
ਜੀ ਜੀ। ਹੂੰ।
ਉਹਦੇ 'ਚ ਕੀ ਹੁੰਦਾ ਕਿ ਸਾਰੀ ਫੋਰਸ ਦਾ ਨਾਂ ਬਦਨਾਮ ਹੁੰਦਾ।
ਹੂੰ।
ਕੀ ਮਠਿਆਈ ਖਾ ਕੇ ਕੀ ਤਰ ਜਾਏਗਾ, ਹੁਣ ਜੇ ਤੈਨੂੰ ਉਹਨਾਂ ਨੇ ਸਸਪੈਂਡ ਸਸਪੈਂਡ ਕਰ ਦਿੱਤਾ ਤੇ ਇਹ ਉਹ ਪੁਲਿਸ ਵਾਲੇ ਨਾ ਹੁਣ ਇਹੋ ਜਿਹਾ ਨਾਂ ਹੀ ਫਿਰ ਇਸ ਤਰ੍ਹਾਂ ਦਾ ਪੈ ਜਾਂਦਾ, ਉਹ ਪੁਲਿਸ ਵਾਲੇ ਉੱਦਾਂ ਹੀ ਕਰਨ ਲੱਗ ਜਾਂਦੇ, ਉਹ ਨਾ ਬਰਫੀ ਖਾਣਾ ਕਹਿ ਦੇਣ ਲੱਗ ਜਾਂਦੇ, ਉਹ ਬਰਫੀ ਖਾਣਾ ਕਿੱਥੇ ਆ, ਉਹ ਫਲਾਣੇ ਨਾਕੇ ਤੇ ਖੜਾ।
ਜੀ।
ਤਾਂ ਮਤਲਬ ਕਿ ਕਿਆ ਯਾਰ, ਇੱਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ।
ਹੂੰ। ਬਿਲਕੁਲ। ਜੱਟ ਔਨ ਫਾਇਰ ਜੀ ਕਹਿੰਦੇ ਕਹਿੰਦੇ ਕਿਤੇ ਵੇਚ ਤਾਂ ਨਹੀਂ ਦਿੰਦਾ ਅੱਗੇ ਜਾ ਕੇ। ਦੇਖੋ ਭਾਈ ਬੱਲੀ ਸਾਹਿਬ ਕਹਿ ਰਹੇ ਨੇ ਕਿ ਦੁਕਾਨ ਤੇ ਪਏ ਪ੍ਰਸਾਦ ਨੂੰ ਜੂਠਾ ਕਰਨ ਲੱਗਿਆ ਸੀ, ਕਹਿੰਦੇ ਫਿਰ ਦੁਕਾਨਦਾਰ ਨੇ ਸ਼ਿਕਾਇਤ ਕੀਤੀ।
ਹਾਂਜੀ ਹਾਂਜੀ, ਆ ਉਹ ਦੱਸਦਾ ਸੀ, ਕਹਿੰਦਾ ਕੋਈ ਪ੍ਰਸਾਦ ਨੂੰ ਵੀ ਪੈ ਗਿਆ, ਦੱਸੋ ਹੱਦ ਹੀ ਹੋ ਗਈ ਯਾਰ, ਉਹਦਾ ਤੇ ਤਾਗੀ ਟੁੱਟ ਗਿਆ ਨਾ।
ਹੂੰ। ਹੂੰ। ਜੀ ਜੀ ਜੀ। ਜਸਵੀਰ ਸਿੰਘ ਜੀ ਕਹਿ ਰਹੇ ਨੇ ਕਿਸੇ ਅਫਸਰ ਦੀ ਕਹਿੰਦੇ ਲੋਹੜੀ ਤਾਂ ਨਹੀਂ ਵੰਡੀ ਇਹਨਾਂ ਨੇ, ਭਾਈ ਪਤਾ ਨਹੀਂ ਹੁਣ, ਪਰ ਗੱਲ ਜਿਹੜੀ ਸੀ ਉਹ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਤੀ ਹੈ।
ਹਾਂਜੀ ਨਹੀਂ ਠੀਕ ਆ, ਹੋਣੀ ਵੀ ਚਾਹੀਦੀ ਆ।
ਜੀ ਜੀ।
ਇੱਥੇ ਹੁਣ ਜਦੋਂ ਮਤਲਬ ਕਿ ਕੀ ਕਰੀਏ, ਲੀਡਰ ਵੀ ਹਲਵਾਈਆਂ ਦੇ ਪੈਸੇ ਮਾਰ ਜਾਂਦੇ ਆ।
ਹੂੰ।
ਇੱਥੇ ਨਾ ਜਦੋਂ ਸੀਗੀ ਅਮਰਿੰਦਰ ਸਿੰਘ ਸਰਕਾਰ, ਕਮਾਲ ਦੀ ਗੱਲ ਹੈ ਕਿ ਉਹਨਾਂ ਨੇ ਛੱਬੀ ਜਨਵਰੀ ਤੇ ਲੱਡੂ ਮੰਗਾਏ ਸੀਗੇ, ਜਿਹੜਾ ਸ਼ਾਇਦ ਸਟੇਟ ਪੱਧਰੀ ਸਮਾਗਮ ਸੀਗਾ, ਤੇ ਉਹ ਕਈ ਲੱਖ ਦਾ ਬਿੱਲ ਸੀਗਾ, ਸ਼ਾਇਦ ਛੇ ਲੱਖ ਦਾ ਕਿ ਪਤਾ ਨਹੀਂ ਮੈਨੂੰ, ਤੇ ਉਹ ਮਤਲਬ ਕਿ ਡੇਢ ਦੋ ਸਾਲ ਉਹ ਬਿੱਲ ਹੀ ਕਲੀਅਰ ਨਹੀਂ ਹੋਇਆ।
ਹੂੰ। ਜੀ।
ਉਹ ਕਹਿੰਦਾ ਯਾਰ ਕਮਾਲ ਦੀ ਗੱਲ ਆ, ਲੱਡੂ ਖਾ ਕੇ ਤੁਸੀਂ ਹੋ ਜਾਣਾ, ਲੱਡੂ ਖਾ ਕੇ ਤੁਰਦੀ ਬਣੀ, ਲੱਡੂ ਖਾ ਕੇ ਤੇ ਤੁਸੀਂ ਤੁਰਦੇ ਬਣੇ, ਭਰਾਵੋ ਬਿੱਲ ਤੇ ਦੇ ਜੋ।
ਹੂੰ। ਆਹੋ।
ਇੱਥੇ ਰੌਲਾ ਪੈ ਜਾਂਦਾ, ਕਦੇ ਕਿਸੇ ਦਰਜੀ ਦਾ ਪੈ ਜਾਂਦਾ, ਕਦੇ ਕਿਤੇ, ਕੀ ਕਰੀਏ, ਹਿਸਾਬ ਕਿਤਾਬ ਹੀ ਨਹੀਂ ਲੋਟ ਆਉਂਦਾ।
ਬਿੱਲ ਤੇ ਦੇ ਦਿਓ। ਹੂੰ।
ਨਹੀਂ, ਪਰ ਮੈਂ ਵੈਸੇ ਵੀ ਕਹੂੰਗਾ ਕਿ ਬਈ ਯਾਰ ਠੀਕ ਆ, ਜ਼ਿੰਦਗੀ 'ਚ ਜੇ ਬਦਾਮ ਖਾਣ ਜੋਗੇ ਪੈਸੇ ਨਹੀਂ ਹੈਗੇ ਤਾਂ ਮੂੰਗਫਲੀ ਖਾ ਲਓ ਯਾਰ, ਪਰ ਇੱਦਾਂ ਦੀ ਨਹੀਂ, ਇੱਦਾਂ ਦੀ।
ਜੀ ਬਿਲਕੁਲ।